ਪੰਨਾ ਸਿੰਘ ਪਕੌੜੇ ਵਾਲਾ। ਵਾਰਨਿੰਗ ਫਿਲਮ ਲੱਗੀ ਹੋਈ ਆ, ਇਹ ਵੀ ਦੇ ਯਾਰ ਦੋ ਗਲਾਸ। ਠੀਕ ਹੈ ਨਾ, ਚੱਕਰ ਜਿਹਾ ਪੈ ਗਿਆ ਸੀਗਾ, ਉਹ ਕੰਪਲੀਟ। ਇੱਥੇ ਲੈਣ ਆਇਆ ਆਪਾਂ ਡੰਬਲ ਤੇ ਆ ਸਪੀਡ ਵੇ ਪ੍ਰੋਟੀਨ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਫੇਰ ਜਾਵਾਂਗੇ ਸ਼ਿਮਲਾਪੁਰੀ ਥਾਣੇ 'ਚ, ਫੇਰ ਜਾਵਾਂਗੇ ਅੱਜ ਆਪਾਂ ਗੇਨਰ ਲੈਣ। ਉਸ ਤੋਂ ਬਾਅਦ ਆਪਾਂ ਐਟ ਲਾਸਟ ਜਿਮ ਲਾਵਾਂਗੇ, ਨਾਲੇ ਥੋੜਾ ਖਾ ਲਾ ਪੀ ਲਾਂਗੇ। ਤਾਂ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਹੜੇ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਓ ਜੇ ਵਧੀਆ ਲੱਗੇ। ਆਜੋ ਫਿਰ। ਜਾਮ ਲੱਗ ਗਿਆ, ਗੱਡੀ ਕਰਨਗੇ ਬਾਊ ਜੀ ਪਾਸੇ, ਫੇਰ ਆਪਾਂ ਕਿਸੇ ਪਾਸੇ। ਤੇ ਆ ਸਪੀਡ ਜਨਤਾ ਨਗਰ ਆਪਾਂ ਚੱਲੇ ਰੋਂਗ ਸਾਈਡ, ਕਿਉਂਕਿ ਉੱਧਰ ਖੜੀ ਹੁੰਦੀ ਆ ਕਈ ਵਾਰੀ ਪੁਲਿਸ, ਪੁਲਿਸ ਤੋਂ ਕਰਨਾ ਵਾ ਬਚਾ। ਬਾਕੀ ਮੂੰਹ ਤੇ ਰੁਮਾਲ ਬੰਨ੍ਹ ਲਈਏ ਕਿਉਂਕਿ ਧੁੱਪ 'ਚ ਨਾ ਰੰਗ ਹੋ ਜਾਂਦਾ ਕਾਲਾ। ਆ ਆ ਮੱਲਾ ਸ਼ਿਮਲਾਪੁਰੀ ਥਾਣਾ, ਮਨਦੀਪ ਤੂੰ ਦੇਖਿਆ ਨਹੀਂ ਨਾ ਸੀਗਾ?
ਇਹ ਨਹੀਂ ਹੈਗਾ।
ਆਹੀ ਆ ਸਾਡਾ ਸ਼ਿਮਲਾਪੁਰੀ ਥਾਣਾ ਯਾਰ। ਯਾਰ ਸ਼ਿਮਲਾਪੁਰੀ ਥਾਣੇ ਦੇ ਵਿੱਚ ਥੋੜਾ ਜਿਹਾ ਕੰਮ ਸੀਗਾ ਆਪਾਂ ਨੂੰ ਤੇ ਯਾਰ ਜਾਣਾ ਸੀ ਯਾਰ ਕੋਈ ਨਾ ਚੱਕਰ ਜਿਹਾ ਪੈ ਗਿਆ ਸੀਗਾ, ਉਹ ਕੰਪਲੀਟ ਕਰਕੇ ਹੁਣ ਅਸੀਂ ਮਾਰਕੀਟ ਦੇ ਵਿੱਚ ਆਏ ਆ ਤੇ ਬਾਕੀ ਖਾਵਾਂ ਪੀਵਾਂਗੇ ਥੋੜਾ, ਭੁੱਖ ਵੀ ਬਹੁਤ ਜ਼ਿਆਦਾ ਲੱਗੀ ਆ। ਬਾਕੀ ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ, ਬਣੇ ਰਹੋ ਨਾਲ।
ਲੁਧਿਆਣੇ।
ਲੁਧਿਆਣਾ ਗਿੱਲ ਚੌਂਕ, ਇੱਥੇ ਬੱਸਾਂ ਬੁੱਸਾਂ ਖੜਦੀਆਂ ਨੇ, ਜਾਮ ਫੁੱਲ ਹੁੰਦਾ ਵਾ ਇੱਥੇ। ਖਟੜਾ ਦੇਖਿਆ ਤੇ ਫਲਾਈਓਵਰ
ਟਾਈਮ ਕਿੰਨਾ ਹੋ ਗਿਆ?
ਆ ਗਿਆ ਰਿਸ਼ੀ ਢਾਬਾ, ਰਿਸ਼ੀ ਵੈਜੀਟੇਰੀਅਨ। ਟਾਈਮ ਹੋ ਗਿਆ ਮਨਦੀਪ ਭਾਜੀ ਪੈਟਰੋਲ ਪੰਪ ਤੇ ਗੰਨੇ ਦਾ ਰਸ ਪੀਣਾ ਆ ਤੇ ਆਪਾਂ ਚੱਲਿਆ ਗੰਨੇ ਦਾ ਰਸ ਪੀਣ। ਆਏ ਹਾਏ ਹਾਏ। ਦੋ ਗਲਾਸ ਉਹਦੇ ਪਸਾ ਤੇ ਗੰਨੇ ਅਗਲੇ ਨੇ ਵਿੱਚ। ਯਾਰ ਕੰਮ 'ਚ ਲੱਗ ਰਿਹਾ ਸੀਗਾ ਥੋੜਾ ਟਾਈਮ, ਅੱਧੇ ਘੰਟੇ ਦਾ ਵੇਟ ਕਰਨ ਲਈ। ਮੈਂ ਕਿਹਾ ਓਨਾ ਚਿਰ ਆਪਾਂ ਗੰਨੇ ਦਾ ਰਸ ਪੀ ਲਈਏ, ਜਾਮ ਵੀ ਬਹੁਤ ਜ਼ਿਆਦਾ ਆ। ਤੇ ਲੱਗਿਆ ਹੋਇਆ ਬਾਈ ਗੰਨੇ ਦਾ ਰਸ ਕੱਢਣ।
ਬਾਤ ਨਹੀਂ ਬੋਲਦਾ ਤੂੰ, ਬਾਤ ਨਹੀਂ।
ਹੈ ਇਹ ਗਿੱਲ ਚੌਂਕ ਆ, ਗਿੱਲ ਚੌਂਕ, ਗਿੱਲ ਚੌਂਕ ਵਾਲਾ ਪੁਲ ਆ ਯਾਰ ਇਹ ਕਿਹੜਾ ਵਾ? ਉਹ ਸਾਨੂੰ ਆਪਣਾ ਹੀ ਨਹੀਂ ਪਤਾ ਹੈਗਾ, ਉਹ ਸਾਨੂੰ ਆਪਣੇ ਸ਼ਹਿਰ ਦਾ ਆਪ ਹੀ ਨਹੀਂ ਪਤਾ ਹੈਗਾ ਕਿਹੜਾ ਚੌਂਕ ਆ ਇਹ। ਗਿੱਲ ਚੌਂਕ ਦਾ ਪੁਲ ਆ ਯਾਰ, ਪੁਲ ਆ ਇਹ। ਇੱਥੋਂ ਦੇਖ ਲਿਓ ਯਾਰ ਬਸ।
ਥੋੜਾ ਮਨਦੀਪ ਭਾਜੀ, ਪੀਓ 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 ਪੀਓ। ਉਹ ਵੀ ਗੰਨੇ ਦਾ ਜੂਸ ਆਪਾਂ ਪੀ ਲਿਆ ਵਾ, ਚੱਲੀਏ ਫਿਰ ਭਾਜੀ।
ਚਲੋ ਜੀ।
ਇਹ ਕਿਹੜੀ ਵੇ ਵਾਰਨਿੰਗ, ਵਾਰਨਿੰਗ ਫਿਲਮ ਲੱਗੀ ਹੋਈ ਆ, ਇਹ ਵੀ ਦੇਖਣ ਜਾਵਾਂਗੇ ਕਿਦਨ ਯਾਰ ਆਪਾਂ। ਹੈ ਥੋੜੇ ਦੀ ਪੈਸੇ ਦੀ ਕਮੀ ਆ, ਬਾਕੀ ਹੁਣ ਚੱਲੇ ਆ ਆਪਾਂ ਗੇਨਰ ਲੈਣ। ਗੇਨਰ ਲੈਣ ਚੱਲੇ ਆ ਭਾਜੀ, ਗੇਨਰ। ਪੰਨਾ ਸਿੰਘ ਪਕੌੜੇ ਵਾਲਾ, ਇੱਥੇ ਭੀੜ ਬਹੁਤ ਜ਼ਿਆਦਾ ਹੁੰਦੀ ਹੈ, ਜਾਮ ਵੀ ਇੱਥੇ ਫੁੱਲ ਹੁੰਦਾ ਆ ਯਾਰ। ਆਈ ਖੜੇ ਆ ਵੀ ਫਾਟਕਾਂ ਤੇ, ਇੱਧਰੋਂ ਆ ਗਈ ਟ੍ਰੇਨ, ਸਾਨੂੰ ਕਰਨਾ ਪੈ ਗਿਆ ਵੇਟ। ਇਹ ਬਹੁਤ ਜ਼ਿਆਦਾ ਟਾਈਮ ਵੇਸਟ ਕਰਦੇ ਆ ਯਾਰ, ਬਹੁਤ ਜ਼ਿਆਦਾ ਟ੍ਰੇਨਾਂ ਟਰੂਨਾਂ ਵਾਲੇ ਨਾ, ਹੌਲੀ ਹੌਲੀ ਚਲਾਇਆ ਆਪਾਂ ਡੰਬਲ। ਕਿਹੜੇ ਆ ਮਨਦੀਪ ਭਾਜੀ ਡੰਬਲ?
ਹਾਂ, ਇਹ ਰਹਿਣ ਦੇ ਦਿਖਾਣ ਨੂੰ।
ਆਹ ਮਿਲ ਜਾਂਦੇ ਜਿੰਮ ਵਾਲੇ ਡੰਬਲ ਇੱਥੇ ਲੋਹੇ ਦੇ ਭਾਅ, ਜਿੰਨੇ ਰੁਪਏ ਰੇਟ ਹੁੰਦਾ ਲੋਹੇ ਦਾ ਨਾ, ਉਹਨੇ ਇਹਦੇ ਵਿੱਚ ਆਪਾਂ ਨੂੰ ਤੋਲ ਕੇ ਮਿਲ ਜਾਂਦੇ ਹੈ ਨਾ ਭਾਜੀ।
ਤੂੰ ਵੀ ਤਾਂ ਧਾਤੀ ਪਾ ਰਹੇ ਆ।
ਆ ਵੀ ਛੋਟੇ ਡੰਬਲ ਵੀ ਆ ਜਿੰਮ ਵਾਲੇ, ਇਹ ਮੋਡੀਫਾਈ ਹੋ ਜਾਂਦੇ ਨੇ ਸਾਰੇ ਕਾਰਖਾਨੇ ਦੇ। ਤੇ ਆਪਾਂ ਲੈ ਲਈਏ ਇੱਥੋਂ ਇੱਕ ਡੰਬਲ ਸਾਫ ਸੁੱਤੇ ਜੇ। ਜਿਹੜੇ ਵੀਰ ਭਰਾ ਆਪਣੇ ਜਿੰਮ ਕਰਦੇ ਨੇ, ਉਹ ਆਪਣਾ ਸਮਾਨ ਬਾਏ ਕਰਨਾ ਚਾਹੁੰਦੇ ਨੇ, ਇੱਥੋਂ ਮਿਲ ਜਾਂਦਾ ਵਾ ਵਧੀਆ। ਸੱਤਰ ਪਝੱਤਰ ਰੁਪਏ ਲੋਹੇ ਦਾ ਜੋ ਰੇਟ ਚੱਲਦਾ ਹੁੰਦਾ, ਕਿਲੋਆਂ ਦੇ ਹਿਸਾਬ ਨਾਲ ਮਿਲ ਜਾਂਦਾ। ਡੰਬਲ ਡੁੰਬਲ ਰਾਡ ਵਗੈਰਾ ਸਾਰੀਆਂ ਇੱਥੋਂ ਮਿਲ ਜਾਂਦੀਆਂ ਨੇ। ਮੈਂ ਕਿਹਾ ਆਏ ਤਾਂ ਹੈਗੇ ਥੋੜਾ ਪਾਰਕ 'ਚ ਵੀ ਗੇੜਾ ਕੱਢ ਲਈਏ। ਓਏ ਹੋਏ ਹੋਏ ਹੋਏ, ਸ਼ਾਮ ਦਾ ਮਾਹੌਲ, ਮੈਂ ਕਹਿੰਦਾ ਸ਼ਾਮ ਦਾ ਮਾਹੌਲ ਆ ਨਾ ਜਿਹੜਾ ਓਕੇ ਰਿਪੋਰਟ ਮਾਹੌਲ ਹੁੰਦਾ ਵਾ ਇੱਥੇ। ਨਾਲੇ ਸਾਹਮਣੇ ਜਿੰਮ ਲੱਗਦਾ ਪਿਆ ਵਾ, ਕਹਿੰਦੇ ਇੱਥੇ ਜਿੰਮ ਵੀ ਲਾ ਲਓ ਬੱਚਿਆਂ ਵਾਲਾ। ਲੋ ਵੀ ਮਿੱਤਰੋ, ਜ਼ਿਆਦਾ ਘੁੰਮਣ ਦਾ ਟਾਈਮ ਹੈ ਨਹੀਂਗਾ, ਅਸੀਂ ਚੱਲੇ ਆ ਲੋਏ ਲੋਏ, ਕਿਉਂਕਿ ਅਸੀਂ ਜਿੰਮ ਵੀ ਜਾਣਾ ਵਾ ਤੇ ਗੇਨਰ ਵੀ ਲੈਣਾ ਵਾ ਆਪਾਂ ਪ੍ਰੋਟੀਨ, ਉਹ ਵੀ ਕਿਤੇ ਦੁਕਾਨ ਬੰਦ ਨਾ ਹੋ ਜਾਵੇ। ਚੱਲੀਏ ਫਿਰ ਘਰ ਨੂੰ। ਆਪਾਂ ਬਾਹਰ ਲਾਇਆ ਮੋਟਰਸਾਈਕਲ। ਲੁਧਿਆਣੇ ਦਾ ਪਾਰਕ ਵੀ ਮੈਂ ਕਿਹਾ ਤੁਹਾਨੂੰ ਦਿਖਾ ਦਈਏ ਇੱਕ ਵਾਰੀ। Veg momos, fry veg momos. ਲਓ ਵੀ ਮਿੱਤਰੋ, ਚੱਲੀਏ ਪਾਰਕ 'ਚ ਘੁੰਮ ਕੇ। ਮੋਮੋਸ ਤਾਂ ਅਸੀਂ ਖਾ ਲਏ ਨੇ ਤੇ ਹੁਣ ਚੱਲੇ ਆਪਾਂ ਗੇਨਰ ਲੈਣ। ਮਿੱਤਰੋ ਲਓ ਵੀ ਪਹੁੰਚ ਗਿਆ ਅਲਟੀਮੇਟ ਫਿਟਨੈਸ, ਨੇੜਿਓਂ ਕਰਕੇ ਦਿਖਾ ਦਈਏ ਅਲਟੀਮੇਟ ਫਿਟਨੈਸ। ਡੱਬਾ ਗੇਨਰ ਸ਼ੇਨਰ ਪ੍ਰੋਟੀਨ ਵਗੈਰਾ, ਪ੍ਰੋਟੀਨ ਵੇ ਪ੍ਰੋਟੀਨ। ਮਿੱਤਰੋ ਆਪਾਂ ਤਾਂ ਗੇਨਰ ਲੈ ਲਿਆ ਵਾ, ਬਾਕੀ ਨੰਬਰ ਨੰਬਰ ਆ ਜਿਹੜਾ ਲਿਖ ਦੂੰਗਾ ਮੈਂ, ਲਿਖ ਦੂੰਗਾ, ਮੈਂਸ਼ਨ ਕਰ ਦੂੰਗਾ ਨੰਬਰ ਵਗੈਰਾ, ਤੁਸੀਂ ਆਪ ਜਾਣਕਾਰੀ ਲੈ ਲਓ। ਅਸੀਂ ਅਲਟੀਮੇਟ ਫਿਟਨੈਸ ਪਹੁੰਚ ਗਿਆ। ਜਿੰਮ ਜਾਣ ਤੋਂ ਪਹਿਲਾਂ ਖਾ ਲਈਏ ਕੇਲੇ ਆਪਾਂ। ਆਹੋ ਮੈਂ ਕਿਹਾ ਜਿਮ ਜਾਣ ਤੋਂ ਪਹਿਲਾਂ ਕੇਲੇ ਖਾ ਲਈਏ।
गाँव गए हो गए थे।
ਹੈ
हाँ, गाँव गए। आप कहाँ गए थे? आप बताइए। दुकान बनवा दिया मकान है।
ਲਓ ਵੀ ਮਿੱਤਰੋ, ਗੇਨਰ ਵੀ ਆਪਾਂ ਲੈ ਲਿਆ ਵਾ, ਤਾਂ ਕੇਲੇ ਕੁੱਲੇ ਆਪਾਂ ਖਾ ਲਏ ਨੇ, ਸਾਰੇ ਕੰਮ ਆਪਣੇ ਡਨ ਹੋ ਗਏ ਨੇ। ਗੇਨਰ ਲੈ ਲਿਆ ਪਰ ਦਿਖਾ ਸਕਦੇ ਨਹੀਂ ਹੈਗੇ ਕਿਉਂਕਿ ਅਸੀਂ ਆਪਣੀ ਸਿਹਤ ਦੇ ਆਪ ਜ਼ਿੰਮੇਵਾਰ ਹਾਂ। ਤੇ ਕੇਲੇ ਖਾ ਕੇ ਹੁਣ ਸਿੱਧਾ ਆਪਾਂ ਚੱਲੇ ਆ ਇੱਥੋਂ ਜਿਮ ਤੇ। ਉਹ ਵੀ ਮਿੱਤਰੋ ਪਹੁੰਚ ਗਏ ਆ ਆਪਾਂ ਜਿਮ। ਜਿਮ ਲਾਈਏ ਤੇ ਘਰੇ। Weight ਘਟ ਗਿਆ ਸੀਗਾ ਆਪਣਾ, ਤਾਂ ਲੱਗਣਾ ਪੈ ਗਿਆ ਜਿਮ। ਦੇਖੀਏ ਕਿੰਨਾ weight ਆ, ਸੰਤਾਲੀ weight। ਹੁਣ ਭਾਰ ਵਧਾਵਾਂਗੇ। ਪੂਰਾ ਨਾਂ ਦੱਸ ਨਾ ਯਾਰ।
ਟਹਿਲਦੀਪ ਸਿੰਘ।
ਆਪਣਾ ਨਹੀਂ, ਸਕੂਲ ਦਾ ਪੂਰਾ ਨਾਂ ਦੱਸ।
ਸਕੂਲ ਦਾ Baba Nanak Singh Government Senior Secondary School.
ਕਿਹੜੇ ਕਿ- ਕਿਹੜੀ ਕਲਾਸ ਚ ਪੜ੍ਹਦਾ ਮੈਂ?
U K G.
ਨਾਲੇ ਸੋਫੇ ਉੱਪਰ ਚੜਾਵਾਂਗੇ, ਸੋਫੇ ਆਏ ਆ। ਕੋਈ ਵੀ ਸੋਫੇ ਚੜਾਈ ਜਾ ਰਹੇ ਨੇ ਸਾਰੇ, ਜਨਤਾ ਖੜੀ ਹੈ ਗਲੀ 'ਚ। ਇੱਕ ਬਾਈ ਉੱਥੇ ਜਗ੍ਹਾ ਘੱਟ ਆ ਦਾ ਸੋਫਾ ਹੈਗਾ ਵੱਡਾ,
ਤਿੰਨ ਬੰਦੇ ਉੱਪਰ।
ਤਿੰਨ ਬੰਦੇ ਉੱਪਰ ਆ, ਇੱਕ ਬੰਦਾ ਜੇ ਆਣ ਲੱਗਿਆ ਵਾ। ਦੇਖਦਾ ਕਿੱਦਾਂ ਚੜਾਇਆ, ਡੋਰ ਆਪਣੇ ਹੱਥ 'ਚ, ਦੇਖਦਾ ਕਿੱਦਾਂ ਚੜਾਉਂਦੇ ਆ ਸੋਫਾ। ਉਹ ਵੀ ਮਿੱਤਰੋ ਫਾਈਨਲੀ ਸੋਫੇ ਆਪਾਂ ਉੱਪਰ ਚੜਾਤੇ ਨੇ ਰੱਸੀਆਂ ਰੁੱਸੀਆਂ ਦੇ ਨਾਲ। ਤੇ ਅੱਜ ਦਾ ਜੇ ਵਲੌਗ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਕਮੈਂਟ ਕਰ ਦਿਓ ਜਰੂਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। Thank you.